ਪ੍ਰੋਵਾਈਡ ਕੀਤਾ ਗਿਆ ਸੀ। ਉਹਦੇ ਵੱਲੋਂ ਵੀ ਕਾਫੀ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਦੇ ਏਰੀਆ, ਗੁਰਦਾਸਪੁਰ, ਪਠਾਨਕੋਟ ਦੇ ਏਰੀਆ ਦੇ ਵਿੱਚ ਰਾਸ਼ਨ ਡਿਸਟ੍ਰੀਬਿਊਸ਼ਨ ਕੀਤਾ ਜਾ ਰਿਹਾ।
ਜਾਣਕਾਰੀ ਦੇ ਮੁਤਾਬਕ ਹੁਣ ਤੱਕ ਜ਼ਿਲ੍ਹੇ ਦੇ ਕਰੀਬ 50 ਪਿੰਡ ਵਾਧੇ ਪਾਣੀ ਦੇ ਪੱਧਰ ਤੋਂ ਪ੍ਰਭਾਵਿਤ ਹੋ ਚੁੱਕੇ ਨੇ ਤੇ ਪ੍ਰਸ਼ਾਸਨ ਤੇ ਐਨਡੀਆਰਐਫ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਕੋਈ ਵੀ ਵਿਅਕਤੀ ਬਿਨਾਂ ਮਦਦ ਦੇ ਨਾ ਰਹੇ। ਤੇ ਇੱਕ ਵੱਡੀ ਖਬਰ ਆ ਰਹੀ ਹੈ ਕਿ pong dam ਤੋਂ ਹੋਰ ਪਾਣੀ ਛੱਡਿਆ ਗਿਆ ਹੈ। 1,10,000 ਕਿਊਸਿਕ ਪਾਣੀ pong dam ਤੋਂ ਛੱਡਿਆ ਗਿਆ। ਮੁਕੇਰੀਆਂ ਦੇ ਪਿੰਡ ਨੌਸ਼ਹਿਰਾ ਪੱਤਨ ਤੇ ਇਸ ਨਾਲ ਖਤਰਾ ਮੰਡਰਾਉਣ ਲੱਗਿਆ। ਤੇਜ਼ੀ ਦੇ ਨਾਲ ਇਹ ਪਾਣੀ ਜਿਹੜਾ ਹੈ ਇਹ ਪਿੰਡ ਵੱਲ ਵੱਧ ਰਿਹਾ ਔਰ ਪਹਿਲਾਂ ਹੀ ਹੜ੍ਹ ਦੀ ਮਾਰ ਹੇਠ ਇਹ ਪਿੰਡ ਹੈਗੇ ਨੇ ਔਰ ਹੁਣ ਜਿਹੜਾ ਵਾਧੂ ਪਾਣੀ ਛੱਡਣ ਨਾਲ pong dam ਤੋਂ ਇਹਨਾਂ ਤੇ ਖਤਰਾ ਹੋਰ ਮੰਡਰਾਉਣ ਲੱਗਿਆ, ਕਿਉਂਕਿ ਡੈਮਾਂ ਦੇ ਵਿੱਚ ਵੀ ਖਤਰੇ ਦੇ ਨਿਸ਼ਾਨ ਤੋਂ ਪਾਣੀ ਉੱਪਰ ਚਲਾ ਗਿਆ ਜਾਂ ਬਰਾਬਰ ਚਲਾ ਗਿਆ ਤਾਂ ਉੱਥੇ ਹੋਰ ਪਾਣੀ ਸਟੋਰ ਨਹੀਂ ਕੀਤਾ ਜਾ ਸਕਦਾ। ਪਿੱਛੋਂ ਜਦੋਂ ਪਾਣੀ ਦਾ ਫਲੋ ਆਉਂਦਾ, ਇਨਫਲੋ ਆਉਂਦਾ, ਤਾਂ ਫਿਰ ਅੱਗੇ ਪਾਣੀ ਰਿਲੀਜ਼ ਕਰਨਾ ਪੈਂਦਾ। 1,10,000 ਕਿਊਸਿਕ pong dam ਤੋਂ ਰਿਲੀਜ਼ ਕੀਤਾ ਗਿਆ। ਵਿਜੇ ਸਲਾਰੀਆ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਜੇ, ਥੋੜਾ ਸਮਝਣਾ ਚਾਹਾਂਗੇ pong dam ਦੇ ਵਿੱਚ ਇਸ ਵੇਲੇ ਫਲੋ ਕਿੰਨਾ ਕੁ ਹੈ, ਪਿੱਛੋਂ ਕਿੰਨਾ ਕੁ ਪਾਣੀ ਆ ਰਿਹਾ ਔਰ ਕੀ ਇੱਕ 10 ਹੀ ਛੱਡਣਾ ਜਾਂ ਹੋਰ ਵੀ ਹਲੇ ਛੱਡਿਆ ਜਾ ਸਕਦਾ ਹੈ?
ਜੀ ਵਿਜੇ, ਇਸ ਗੱਲ ਤੇ ਹਜੇ ਤੱਕ BBMB ਵੱਲੋਂ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਪਰ ਦੱਸ ਦਈਏ ਕਿ ਬੀਤੇ ਦਿਨ ਜਦੋਂ ਸਾਡੀ News18 ਦੀ ਟੀਮ ਵੱਲੋਂ ਗੱਲਬਾਤ ਕੀਤੀ ਗਈ ਸੀ ਉਹਨਾਂ ਨਾਲ, ਤੇ BBMB ਦੇ ਜਿਹੜੇ ਚੀਫ ਨੇ ਰਾਕੇਸ਼ ਗੁਪਤਾ ਜੀ, ਉਹਨਾਂ ਦਾ ਕਹਿਣਾ ਸੀਗਾ ਕਿ ਪਿੱਛੋਂ ਹਿਮਾਚਲ ਚੋਂ ਪਾਣੀ ਦੀ ਆਮਦ ਬਹੁਤ ਜ਼ਿਆਦਾ ਹੈ, ਉਸ ਕਰਕੇ ਜਿਹੜਾ ਅੱਜ 1,10,000 ਕਿਊਸਿਕ ਦਾ ਪਾਣੀ ਜਿਹੜਾ 2 ਵਜੇ ਤੋਂ ਬਾਅਦ ਜਿਹੜਾ ਛੱਡਿਆ ਗਿਆ। ਇਸ ਤੋਂ ਪਹਿਲਾਂ ਜਿਹੜਾ 82,000 ਦੇ ਕਰੀਬ ਦੱਸਿਆ ਗਿਆ ਸੀਗਾ ਛੱਡਿਆ ਗਿਆ ਸੀਗਾ, ਪਰ ਉਸ ਦੇ ਨਾਲ ਜਿਹੜਾ ਹੈ ਕਾਫੀ ਮੁਕੇਰੀਆਂ, ਟਾਂਡਾ, ਦਸੂਆ ਦੇ ਆਲੇ ਦੁਆਲੇ, ਖਾਸ ਕਰ ਹਿਮਾਚਲ ਦੀ ਵੀ ਅਸੀਂ ਗੱਲ ਕਰ ਲਾਂਗੇ ਕਿ ਬਹੁਤ ਪਿੰਡਾਂ ਵਿੱਚ ਤਬਾਹੀ ਦੇਖਣ ਨੂੰ ਮਿਲੀ ਹੈ। ਪਰ ਇਸ ਵਾਰ ਜਿਹੜਾ ਪਾਣੀ ਛੱਡਿਆ ਗਿਆ ਆ 1,10,000 ਕਿਊਸਿਕ, ਉਹ ਹੌਲੀ ਹੌਲੀ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ। ਤੇ ਆਪਾਂ ਜਿਹੜਾ ਗੱਲ ਕਰਾਂਗੇ ਨੌਸ਼ਹਿਰਾ ਪੱਤਨ ਜਿਹੜਾ ਪਿੰਡ ਹੈਗਾ ਆ, ਇਹ ਨੌਸ਼ਹਿਰਾ ਪੱਤਨ beas ਦੇ ਦਰਿਆ ਦੇ ਹੁਸ਼ਿਆਰਪੁਰ ਦਾ ਉਹ ਪਿੰਡ ਹੈ ਜਿਹੜਾ ਬਿਲਕੁਲ ਸਭ ਤੋਂ ਜ਼ਿਆਦਾ ਨਜ਼ਦੀਕ ਹੈ। ਤੇ ਇਸ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਜਦੋਂ 88 ਦੀ ਆਪਾਂ ਹੜ੍ਹ ਦੀ ਗੱਲ ਕਰੀਏ, ਚਾਹੇ 2023 ਦੇ ਵਿੱਚ, ਇਸ ਪਿੰਡ ਦੇ ਵਿੱਚ ਵੀ ਬੜੇ ਲੋਕਾਂ ਨੇ ਤਬਾਹੀ ਦੇਖੀ ਹੈ ਔਰ ਕਾਫੀ ਵੱਡਾ ਨੁਕਸਾਨ ਇਸ ਪਿੰਡ ਦੇ ਲੋਕਾਂ ਨੂੰ ਝੱਲਣਾ ਪਿਆ ਸੀਗਾ। ਪਰ ਜਦ ਅਸੀਂ ਸਾਡੀ News18 ਦੀ ਟੀਮ ਪਿੰਡ ਪਹੁੰਚੀ ਤੇ ਪਿੰਡ ਵਾਲੇ ਸਾਰੇ ਲੋਕੀ ਸਾਨੂੰ ਦੇਖ ਕੇ ਹੈਰਾਨ ਸੀਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਿੰਡ ਸਭ ਤੋਂ ਨਜ਼ਦੀਕ beas ਦਰਿਆ ਦੇ ਵਿੱਚ ਹੈਗਾ ਆ, ਪਰ ਨਾ ਤਾਂ ਕੋਈ ਇੱਥੇ ਮੀਡੀਆ ਦੀ ਟੀਮ ਪਹੁੰਚੀ ਔਰ ਨਾ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਪਹੁੰਚਿਆ। ਜੀ ਜੀ ਵਿਜੇ।
ਤੇ ਹੁਣ ਇਸ ਵੇਲੇ ਇਸ ਪਿੰਡ ਦੀ ਸਥਿਤੀ ਕੀ ਹੈ? ਪਾਣੀ ਐਂਟਰ ਕਰ ਚੁੱਕਿਆ ਹੈ ਪਿੰਡ ਦੇ ਵਿੱਚ?
ਜੀ ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਜਿਹੜੀ ਆਪਾਂ ਪਿਛਲੇ 2 ਦਿਨਾਂ ਦੀ ਗੱਲ ਕਰੀਏ, ਉਸ ਟਾਈਮ ਜਦੋਂ ਹਾਲਾਤ ਸੀਗੇ ਤੇ ਲੋਕਾਂ ਦੇ ਘਰਾਂ ਦੇ ਅੰਦਰ ਤੱਕ 4-4 ਫੁੱਟ ਪਾਣੀ ਚਲਾ ਗਿਆ ਸੀਗਾ, ਤੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਪਾਣੀ ਜ਼ਰੂਰ ਘਟਿਆ ਸੀਗਾ, ਪਰ ਜਦ ਅੱਜ BBMB ਵੱਲੋਂ ਦੁਬਾਰਾ ਜਦੋਂ pong dam ਦੇ ਥਰੂ ਪਾਣੀ ਛੱਡਿਆ ਜਾ ਰਿਹਾ ਤਾਂ ਉਹ ਹੌਲੀ ਹੌਲੀ ਹੁਣ ਦਿਖਾਈ ਦੇ ਰਿਹਾ ਪੂਰਾ ਕਿ ਲੋਕਾਂ ਦੇ ਮਤਲਬ ਘਰਾਂ ਤੱਕ ਜਾਣਾ ਸ਼ੁਰੂ ਹੋ ਚੁੱਕਿਆ। ਹਾਲਾਂਕਿ beas ਦਰਿਆ ਉੱਥੋਂ 1.5 ਕਿਲੋਮੀਟਰ ਦੂਰ ਹੈ, ਪਰ ਫਿਰ ਵੀ ਉਹਨਾਂ ਦੇ ਖੇਤ ਜਿਹੜੇ ਨਾ ਹਜ਼ਾਰਾਂ ਏਕੜ ਹੁਣ ਵੀ ਪਾਣੀ ਦੀ ਭੇਟ ਚੜੇ ਹੋਏ ਨੇ। 6-6 ਫੁੱਟ ਪਾਣੀ ਜਿਹੜਾ 7-7 ਫੁੱਟ ਆਲਰੇਡੀ ਲੋਕਾਂ ਦੇ ਖੇਤਾਂ ਅਤੇ ਹਵੇਲੀਆਂ ਦੇ ਵਿੱਚ ਖੜਾ ਹੋਇਆ ਹੈ। ਜੀ ਵਿਜੇ।
ਠੀਕ ਹੈ, ਧੰਨਵਾਦ, ਸ਼ੁਕਰੀਆ ਇਸ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਵਿਜੇ ਸਲਾਰੀਆ।
ਜਾਣਕਾਰੀ ਦੇ ਰਹੇ ਸੀ। pong dam ਦੇ ਵਿੱਚੋਂ 1,10,000 ਕਿਊਸਿਕ ਪਾਣੀ ਛੱਡਿਆ ਗਿਆ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ pong dam ਜਿਹੜਾ ਇੱਕ ਖਤਰੇ ਦਾ ਨਿਸ਼ਾਨ ਹੁੰਦਾ, ਇੱਕ ਲੈਵਲ ਤੱਕ ਤੁਸੀਂ ਪਾਣੀ ਸਟੋਰ ਕਰ ਸਕਦੇ ਹੋ, ਪਰ ਪਿੱਛੋਂ ਜੇ ਇਨਫਲੋ ਆਉਂਦਾ ਜਾਏਗਾ ਤੇ ਉਸ ਤੋਂ ਵੱਧ ਪਾਣੀ ਤੁਸੀਂ ਸਟੋਰ ਨਹੀਂ ਕਰ ਸਕਦੇ, ਤੁਹਾਨੂੰ ਉਹ ਪਾਣੀ ਡੈਮ ਤੋਂ ਰਿਲੀਜ਼ ਕਰਨਾ ਹੀ ਪਏਗਾ। ਸੋ pong dam ਤੋਂ ਅੱਜ 1,10,000 ਪਾਣੀ ਛੱਡਿਆ ਗਿਆ ਕਿਊਸਿਕ, 1,10,000 ਕਿਊਸਿਕ। ਤਾਂ ਐਸੇ ਵਿੱਚ ਜਿੱਥੇ ਕਿਤੇ 2 ਦਿਨਾਂ ਤੋਂ ਜੇ ਬਾਰਿਸ਼ ਨਹੀਂ ਹੋਈ, ਪਾਣੀ ਦਾ ਲੈਵਲ ਕੁਝ ਘਟਿਆ, ਤਾਂ ਇਹ ਪਾਣੀ ਛੱਡੇ ਜਾਣ ਦੀ ਵਜ੍ਹਾ ਨਾਲ ਉੱਥੇ ਪਾਣੀ ਦਾ ਲੈਵਲ ਫਿਰ ਵੱਧ ਰਿਹਾ ਔਰ ਉਹਨਾਂ ਪਿੰਡਾਂ ਤੇ ਫਿਰ ਖਤਰਾ ਮੰਡਰਾਉਣ ਲੱਗਿਆ। ਤੇ ਉਧਰ ਗੁਰਦਾਸਪੁਰ ਦੇ ਕਲਾਨੌਰ 'ਚ ਹੜ੍ਹ 'ਚ ਘਿਰੇ ਕਰੀਬ 40 ਮਜ਼ਦੂਰਾਂ ਨੂੰ ਐਨਡੀਆਰਐਫ ਦੀ ਟੀਮ ਨੇ ਰੈਸਕਿਊ ਕੀਤਾ। ਦਰਅਸਲ ਸਾਲੇ ਚੱਕ ਰੋਡ ਤੇ ਬਣ ਰਹੇ ਕੇਰਲਾ ਇੰਟਰਨੈਸ਼ਨਲ ਸਕੂਲ ਦੀ ਨਵੀਂ ਇਮਾਰਤ 'ਚ ਮਜ਼ਦੂਰ ਫਸ ਗਏ ਸੀ। ਪਾਣੀ ਦਾ ਪੱਧਰ ਅਚਾਨਕ ਵਧਣ ਨਾਲ ਮਜ਼ਦੂਰਾਂ ਨੇ ਬਿਲਡਿੰਗ ਦੇ ਉੱਪਰੀ ਮੰਜ਼ਿਲ ਤੇ ਸ਼ਰਨ ਲਈ ਤੇ ਮਦਦ ਦਾ ਇੰਤਜ਼ਾਰ ਕਰਨ ਲੱਗੇ। ਇਸੇ ਵਿਚਾਲੇ ਪ੍ਰਸ਼ਾਸਨ ਨੂੰ ਸੂਚਨਾ ਮਿਲਦੇ ਹੀ ਐਨਡੀਆਰਐਫ ਦੀ ਟੀਮ ਮੌਕੇ ਤੇ ਪਹੁੰਚੀ ਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਤੇ ਕਰੀਬ 3 ਘੰਟੇ ਤੱਕ ਚੱਲੀ ਮੁਹਿੰਮ ਤੋਂ ਬਾਅਦ ਸਾਰੇ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ।
हम लोग को पता नहीं चला कि कब बढ़ गया कब क्या, एक मंजिल पानी चला गया। कम से कम हम लोग 60 आदमी थे, इतना आए हैं इतना और है।
अभी और आ रहे हैं?
जी सर।
बच्चे वगैरह?
बच्चे हमारा 4 है।
खाना पीना फिर कैसे?
खाना पीना कुछ नहीं है सर।
हाँ, ज्यादा पानी बढ़ गया, मंदिर पर चढ़ गया। हमने को तीन ताला पर हम लोग बाल बच्चा लेके रहेगा छत पर। हाँ, छत पर।
ਜਿਸ ਤੋਂ ਬਾਅਦ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਗੌਰਤਲਬ ਹੈ ਕਿ ਰਾਵੀ ਦਰਿਆ ਦਾ ਪਾਣੀ ਧੁੱਸੀ ਬੰਨ੍ਹ ਟੁੱਟਣ ਤੋਂ ਬਾਅਦ ਕਿਨਾਰਿਆਂ ਨੂੰ ਪਾਰ ਕਰਕੇ ਕਰੀਬ 9 ਕਿਲੋਮੀਟਰ ਤੱਕ ਫੈਲ ਗਿਆ ਹੈ। ਇਹੀ ਵਜ੍ਹਾ ਹੈ ਕਿ ਆਸ-ਪਾਸ ਦੇ ਕਈ ਪਿੰਡ ਪਾਣੀ 'ਚ ਘਿਰ ਗਏ ਨੇ ਤੇ ਕਲਾਨੌਰ ਤੱਕ ਹਾਲਾਤ ਵਿਗੜ ਗਏ। ਤੇ ਫਾਜ਼ਿਲਕਾ ਦੇ ਵਿੱਚ ਸਤਲੁਜ ਕਰੀਕ ਲਗਾਤਾਰ ਉਫਾਨ ਤੇ ਹੈ ਤੇ ਇਸ ਦਾ ਅਸਰ ਹੁਣ ਸਰਹੱਦੀ ਪਿੰਡਾਂ ਤੇ ਵੀ ਸਾਫ਼ ਨਜ਼ਰ ਆ ਰਿਹਾ ਹੈ। ਕਰੀਕ ਦਾ ਪਾਣੀ ਦਾ ਪੱਧਰ ਵਧਣ ਨਾਲ ਸਰਹੱਦੀ ਖੇਤਰ ਨੂੰ ਜੋੜਨ ਵਾਲਾ ਇੱਕਮਾਤਰ ਪੁਲ ਖਤਰੇ ਦੀ ਜਦ 'ਚ ਆ ਗਿਆ। ਹਾਲਾਤ ਇੰਨੇ ਵਿਗੜ ਗਏ ਨੇ ਕਿ ਪੁਲ ਦੇ ਉੱਪਰੋਂ ਪਾਣੀ ਵਹਿਣਾ ਸ਼ੁਰੂ ਹੋ ਗਿਆ ਹੈ। ਇਹ ਪੁਲ ਲਗਭਗ 12 ਪਿੰਡਾਂ ਦੀ ਜੀਵਨ ਰੇਖਾ ਮੰਨਿਆ ਜਾਂਦਾ ਹੈ, ਪਰ ਫਿਲਹਾਲ ਇਸ ਤੇ ਵਾਹਨਾਂ ਦੀ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ।
ਹਾਲਾਤ ਸਾਰਾ ਵੇਖੋ, ਆ ਕਿਹੜੇ ਬਣੇ ਖੜੇ ਨੇ, ਵੀ ਉਧਰ ਹੈਗਾ ਪਿੱਛੇ ਆ। ਤੁਸੀਂ ਦਰਿਆ ਤੇ ਖੜੇ ਜੇ, ਦਰਿਆ ਤੇ ਵੇਖੋ ਜਿਹੜੇ ਹਾਲਾਤ ਦਰਿਆ 'ਚ ਨੇ, ਇਹੀ ਪਿੰਡਾਂ 'ਚ ਨੇ, ਸਾਰਿਆਂ ਪਿੰਡਾਂ ਦੇ ਵਿੱਚ ਨੇ ਜੀ।
ਤੇ ਤੁਸੀਂ ਨਿਕਲੇ ਕਿਉਂ ਨਹੀਂ ਪਹਿਲਾਂ ਜੀ?
ਸਰ, ਕਿੱਥੇ ਜਾਈਏ?
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਲ ਤੋਂ ਅੱਗੇ ਜਾਣ ਵਾਲੀਆਂ ਸੜਕਾਂ ਤੇ ਵੀ 4 ਤੋਂ 5 ਫੁੱਟ ਤੱਕ ਪਾਣੀ ਭਰਿਆ ਹੋਇਆ ਹੈ। ਇਹਤਿਆਤ ਦੇ ਤੌਰ ਤੇ ਸਥਾਨਕ ਲੋਕਾਂ ਨੇ ਪੁਲ ਦੇ ਉੱਪਰ ਅਸਥਾਈ ਬੰਨ੍ਹ ਬਣਾ ਕੇ ਪਾਣੀ ਦਾ ਰੁੱਖ ਮੋੜਨ ਦੀ ਕੋਸ਼ਿਸ਼ ਕੀਤੀ ਹੈ।
ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਜਾਂ ਇਹਦੇ ਦਰਿਆ ਤੇ ਜਾਂ ਕੋਈ ਨਹਿਰਾਂ ਪੱਕੀਆਂ ਬਣਾਈਆਂ ਜਾਣ ਤੇ ਕਿਹੜਾ ਵਿੱਚ ਵਿੱਚ ਪਾਣੀ ਲਗਾ ਜਾਵੇ, ਜਾਂ ਇਸ ਤੋਂ ਬਾਅਦ ਅੱਗੇ ਕਿੱਥੋਂ ਪਾਣੀ ਆਉਂਦਾ ਵੱਡੇ ਦਰਿਆ ਦਾ, ਸਤਲੁਜ ਦਾ, ਉੱਥੋਂ ਬੰਨ ਪੈ ਸਕਦਾ, ਇਹ ਸਾਰਾ ਪਾਣੀ ਪਰਾਂ ਵੀ ਜਾ ਸਕਦਾ।
ਅੱਛਾ।
ਪਾਣੀ ਬਹੁਤ ਜਾਏਗਾ। ਪਾਣੀ ਜੇ ਚਲੋ ਇੱਕ ਵਾਰੀ ਜ਼ਿਆਦਾ ਪਾਣੀ ਕਈ ਸਾਨੂੰ ਮਾੜਾ ਮੋਟਾ ਹੀ ਪਾਣੀ ਸਾਨੂੰ ਤਾਂ ਸੇਮ ਨਾਲ ਹੀ ਡੋਬ ਦਿੰਦਾ।
ਲੋਕ ਪਾਣੀ ਵਿੱਚੋਂ ਪੈਦਲ ਨਿਕਲ ਕੇ ਪਿੰਡਾਂ ਤੋਂ ਬਾਹਰ ਆ ਰਹੇ ਨੇ। ਇਸ ਦੌਰਾਨ ਬਜ਼ੁਰਗ ਤੇ ਬਿਮਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਲਈ ਪਿੰਡ ਵਾਸੀ ਤੇ ਬਚਾਓ ਦਲ ਲਗਾਤਾਰ ਮਦਦ ਕਰ ਰਹੇ ਨੇ। ਤੇ ਫਿਰੋਜ਼ਪੁਰ ਦੇ ਵਿੱਚ ਸਤਲੁਜ ਦਰਿਆ ਦੇ ਵਧਦੇ ਪਾਣੀ ਦੇ ਪੱਧਰ ਨੇ ਉੱਥੇ ਵੀ ਕਈ ਪਿੰਡਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਦਰਿਆ ਦੇ ਨਾਲ ਲੱਗਦੇ ਕਿਲਚੇ, ਲਾਲ ਸਿੰਘ ਢਾਣੀ, ਕਾਲੂਵਾਲਾ, ਟੇਡੀਵਾਲਾ ਤੇ ਗੱਟੀ ਰਾਜੋਕੇ ਵਰਗੇ ਪਿੰਡ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਚੁੱਕੇ ਨੇ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਤੇ ਲੋਕ ਘਰਾਂ ਦੀਆਂ ਛੱਤਾਂ ਤੇ ਡੇਰਾ ਜਮਾਉਣ ਨੂੰ ਮਜਬੂਰ ਨੇ।
ਹਾਲਾਤ ਤਾਂ ਬਹੁਤ ਬਹੁਤ ਹੀ ਮਾੜੇ ਹੋਏ ਪਏ ਨੇ। ਜਿਹੜੇ ਵਿੱਚ ਫਸੇ ਪਏ ਨੇ ਉਹ ਹੁਣ ਇਸ ਤਰ੍ਹਾਂ ਆ ਨਹੀਂ ਸਕਦੇ, 4-5-5 ਫੁੱਟ ਪਾਣੀ ਹੈ ਤੇ ਉਹ ਬਾਹਰ ਵੀ ਨਹੀਂ ਆ ਸਕਦੇ। ਪਸ਼ੂ ਵੀ ਕਈਆਂ ਦੇ ਵਿੱਚ ਹੀ ਨੇ ਤੇ ਕਈਆਂ ਨੇ ਪਾਸੇ ਲੈ ਜਾਂਦੇ ਆ।
ਛੱਤਾਂ ਦੇ ਉੱਪਰ ਚੜੇ ਹੋਏ ਆ ਲੋਕ ਘਰਾਂ ਦੇ?
ਹਾਂਜੀ, ਛੱਤਾਂ ਦੇ ਉੱਤੇ ਇੱਧਰ ਦੇਖ ਲਓ, ਇਸ ਪਾਸੇ ਵੀ ਆ ਸਾਰੇ ਛੱਤਾਂ ਤੇ ਚੜੇ ਆ।
ਘਰਾਂ ਦੇ ਅੰਦਰ ਵੀ ਪਾਣੀ ਹੈ?
ਘਰਾਂ ਦੇ ਵਿੱਚ ਅੰਦਰ ਪਾਣੀ ਪੈ ਗਿਆ, ਛੱਤਾਂ ਤੇ ਹੀ ਹੁਣ ਗੁਜ਼ਾਰਾ ਕਰਨਾ ਪੈਣਾ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹੜ੍ਹ ਦੇ ਚੱਲਦੇ ਇੱਥੇ ਉਹਨਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ, ਉੱਥੇ ਹੀ ਉਹਨਾਂ ਦੇ ਪਸ਼ੂਆਂ ਦੇ ਲਈ ਵੀ ਚਾਰਾ ਨਹੀਂ ਮਿਲ ਰਿਹਾ।
ਬੜੇ ਔਖੇ ਆ, ਪਾਣੀ ਦੇ ਵਿੱਚ ਬੈਠੇ ਆ ਤੇ ਡੰਗਰ ਵਿਚਾਰੇ ਭੁੱਖੇ ਮਰਦੇ ਪਏ ਨੇ। ਅਸੀਂ ਵੀ ਕੋਈ ਚੀਜ਼ ਨਹੀਂ ਸਾਨੂੰ ਖਾਣ ਨੂੰ ਮਿਲਦੀ ਪਈ, ਭੁੱਖੇ ਭਾਣੇ ਬੈਠੇ ਆ ਇੱਥੇ।
ਹਾਲਾਤਾਂ ਨੂੰ ਦੇਖਦੇ ਹੋਏ ਆਰਮੀ, BSF ਤੇ NDRF ਨੇ ਮੋਰਚਾ ਸੰਭਾਲ ਲਿਆ ਤੇ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਛੱਤਾਂ ਤੇ ਫਸੇ ਪਰਿਵਾਰਾਂ ਤੇ ਬਜ਼ੁਰਗਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਮੁਤਾਬਕ ਹੁਣ ਤੱਕ ਫਿਰੋਜ਼ਪੁਰ ਦੇ ਕਰੀਬ 65 ਪਿੰਡ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਚੋਂ 10 ਤੋਂ 12 ਪਿੰਡਾਂ 'ਚ ਨੁਕਸਾਨ ਜ਼ਿਆਦਾ ਹੈ। ਤੇ ਗੁਰਦਾਸਪੁਰ ਤੇ ਪਠਾਨਕੋਟ 'ਚ ਹੜ੍ਹ 'ਚ ਫਸੇ ਲੋਕਾਂ ਨੂੰ ਹਵਾਈ ਸੈਨਾ ਦੇ ਹੈਲੀਕਾਪਟਰ ਦੇ ਜ਼ਰੀਏ ਏਅਰਲਿਫਟ ਕੀਤਾ ਜਾ ਰਿਹਾ ਹੈ। ਦਰਅਸਲ ਸੂਬੇ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਰਾਹਤ ਤੇ ਬਚਾਅ ਕਾਰਜਾਂ 'ਚ ਭਾਰਤੀ ਹਵਾਈ ਸੈਨਾ ਨੇ ਮੋਰਚਾ ਸੰਭਾਲਿਆ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੇ ਪਠਾਨਕੋਟ 'ਚ ਫਸੇ ਲੋਕਾਂ ਨੂੰ ਕੱਢਣ ਦੇ ਲਈ ਏਅਰ ਫੋਰਸ ਦੇ ਹੈਲੀਕਾਪਟਰ ਲਗਾਤਾਰ ਆਪਰੇਸ਼ਨ ਚਲਾ ਰਹੇ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਹੈਲੀਕਾਪਟਰ ਤੋਂ ਰੱਸੀ ਦੇ ਸਹਾਰੇ ਲੋਕਾਂ ਨੂੰ ਉੱਤੇ ਖਿੱਚ ਕੇ ਏਅਰਲਿਫਟ ਕੀਤਾ ਗਿਆ। ਏਅਰ ਫੋਰਸ ਦੀ ਮਦਦ ਨਾਲ ਹੁਣ ਤੱਕ 46 ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇਸ ਦੇ ਨਾਲ ਹੀ 38 ਆਰਮੀ ਜਵਾਨ ਤੇ 10 BSF ਦੇ ਜਵਾਨ ਵੀ ਏਅਰਲਿਫਟ ਕਰ ਸੁਰੱਖਿਅਤ ਬਾਹਰ ਕੱਢੇ ਗਏ। ਚਿਨੂਕ ਚੌਪਰਸ ਦੀ ਮਦਦ ਨਾਲ ਪ੍ਰਭਾਵਿਤ ਇਲਾਕਿਆਂ 'ਚ ਰਾਸ਼ਨ ਤੇ ਜ਼ਰੂਰੀ ਸਮੱਗਰੀ ਪਹੁੰਚਾਈ ਜਾ ਰਹੀ ਹੈ ਤੇ ਸਥਾਨਕ ਪ੍ਰਸ਼ਾਸਨ, ਆਰਮੀ ਤੇ ਹਵਾਈ ਸੈਨਾ ਮਿਲ ਕੇ ਰਾਹਤ ਕੰਮਾਂ 'ਚ ਜੁਟੇ ਹੋਏ ਨੇ। ਤੇ ਉਧਰ ਅੰਮ੍ਰਿਤਸਰ ਦੇ ਨਾਲ ਲੱਗਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਵੀ ਪ੍ਰਸ਼ਾਸਨ ਤੇ ਸੈਨਾ ਨੇ ਮੋਰਚਾ ਸੰਭਾਲਿਆ ਹੋਇਆ। ਸਥਿਤੀ ਇੰਨੀ ਗੰਭੀਰ ਹੈ ਕਿ ਅਫਸਰ ਤੇ ਵਿਧਾਇਕ ਖੁਦ ਪਾਣੀ 'ਚ ਉਤਰ ਚੁੱਕੇ ਨੇ। ਪਿੰਡਾਂ 'ਚ ਫਸੇ ਲੋਕਾਂ ਨੂੰ ਕੱਢਣ ਦੇ ਲਈ ਸੈਨਾ ਵੀ ਪੂਰੀ ਤਾਕਤ ਦੇ ਨਾਲ ਉਤਰੀ ਹੈ। ਸਭ ਤੋਂ ਖਾਸ ਗੱਲ ਇਹ ਰਹੀ ਕਿ ਲੋਕਾਂ ਦੀ ਜਾਨ ਬਚਾਉਣ ਦੇ ਲਈ ਸੈਨਾ ਨੇ high-tech ATOR N1200 advanced amphibious all terrain vehicle ਦਾ ਵੀ ਇਸਤੇਮਾਲ ਸ਼ੁਰੂ ਕਰ ਦਿੱਤਾ ਹੈ। ਇਹ ਆਧੁਨਿਕ ਵਾਹਨ ਪਾਣੀ ਤੇ ਦਲਦਲੀ ਜ਼ਮੀਨ ਦੋਨਾਂ 'ਚ ਆਸਾਨੀ ਨਾਲ ਚੱਲ ਸਕਦਾ ਹੈ, ਜਿਸ ਨਾਲ ਰਾਹਤ ਕਾਰਜਾਂ 'ਚ ਵੱਡੀ ਮਦਦ ਮਿਲ ਰਹੀ ਹੈ।
ਇਹ ਜਿਹੜਾ ਵਹੀਕਲ ਹੈ, ਇਹ ਖਾਸ ਤੌਰ ਤੇ ਇਸੇ ਕਰਕੇ ਹੀ ਤਿਆਰ ਕੀਤਾ ਗਿਆ ਤਾਂ ਕਿ ਜਿਹੜੇ ਲੋਕ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਰਾਹਤ ਪਹੁੰਚਾਈ ਜਾ ਸਕੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਲਿਖਿਆ ਵੀ ਹੋਇਆ ਹੈ ਕਿ JSW ਜਿਹੜਾ in coordination with civil administration, ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਇੱਕ ਵੱਡਾ ਰਾਹਤ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਨੂੰ ਰਾਹਤ ਪਹੁੰਚਾਈ ਜਾਵੇ।
ਡੀਸੀ ਸਾਕਸ਼ੀ ਸਾਹਨੀ, ਐਸਐਸਪੀ ਮਨਿੰਦਰ ਸਿੰਘ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਖੁਦ ਦਿਨ ਰਾਤ ਰਾਹਤ ਕਾਰਜਾਂ 'ਚ ਜੁਟੇ ਨੇ। ਪ੍ਰਸ਼ਾਸਨ ਤੇ ਸੈਨਾ ਦੀ ਇਸ ਸਰਗਰਮੀ ਨਾਲ ਪ੍ਰਭਾਵਿਤ ਇਲਾਕਿਆਂ 'ਚ ਫਸੇ ਲੋਕਾਂ ਨੂੰ ਤੇਜ਼ੀ ਨਾਲ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਤਾਂ ਇਹ ਸਪੈਸ਼ਲ ਵਹੀਕਲ ਨੇ ਜਿਨ੍ਹਾਂ ਦੇ ਜ਼ਰੀਏ ਹੜ੍ਹ 'ਚ ਫਸੇ ਲੋਕਾਂ ਨੂੰ ਉੱਥੋਂ ਕੱਢਿਆ ਜਾਂਦਾ ਹੈ। ਹਾਲਾਂਕਿ ਪਹਿਲਾਂ ਇਹਨਾਂ ਬਾਰੇ ਪਤਾ ਨਹੀਂ ਸੀ ਜਾਂ ਇਹ ਪਹਿਲੀ ਵਾਰੀ ਤਸਵੀਰਾਂ ਸਾਹਮਣੇ ਆਈਆਂ ਨੇ, ਪਰ ਜਿਸ ਤਰੀਕੇ ਦੇ ਹਾਲਾਤ ਹਰ ਸਾਲ ਬਣਦੇ ਨੇ ਉਸ ਨੂੰ ਦੇਖ ਕੇ ਲੱਗਦਾ ਹੈ ਕਿ ਪੰਜਾਬ ਸਰਕਾਰ ਨੂੰ ਅਜਿਹੇ ਵਹੀਕਲਸ ਦਾ ਇੰਤਜ਼ਾਮ ਅਗਲੇ ਦਿਨਾਂ ਦੇ ਵਿੱਚ ਸਟੇਟ ਦੇ ਲਈ ਕਰਨਾ ਪੈਣਾ ਤਾਂ ਕਿ ਕਦੇ ਵੀ ਐਸੀ ਸਥਿਤੀ ਆਵੇ ਤਾਂ ਉਸ ਦੇ ਨਾਲ ਨਿਪਟਿਆ ਜਾ ਸਕੇ। ਅਗਲੀ ਖਬਰ, ਹੜ੍ਹ 'ਚ ਡੁੱਬੇ ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿਚਾਲੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਮੁੱਖ ਮੰਤਰੀ Bhagwant Mann ਨੂੰ ਇੱਕ ਚਿੱਠੀ ਲਿਖ ਕੇ ਮਦਦ ਦੀ ਪੇਸ਼ਕਸ਼ ਕੀਤੀ। ਨਾਇਬ ਸੈਣੀ ਨੇ ਹਰ ਸੰਭਵ ਮਦਦ ਦਾ ਵਾਅਦਾ ਕੀਤਾ ਹੈ। ਚਿੱਠੀ 'ਚ ਸੀਐਮ ਸੈਣੀ ਨੇ ਲਿਖਿਆ ਹੈ ਕਿ ਪੰਜਾਬ 'ਚ ਆਏ ਹੜ੍ਹ ਦੀ ਸਥਿਤੀ ਦੇ ਕਾਰਨ ਪੈਦਾ ਹੋਈਆਂ ਕਠਿਨਾਈਆਂ ਨੂੰ ਜਾਣ ਕੇ ਮੈਨੂੰ ਬਹੁਤ ਦੁੱਖ ਹੋਇਆ। ਇਸ ਕੁਦਰਤੀ ਆਫਤ 'ਚ ਸਾਡੇ ਪੰਜਾਬ ਦੇ ਭੈਣ ਭਰਾ ਗਹਿਰਾ ਕਸ਼ਟ ਝੱਲ ਰਹੇ ਨੇ। ਉਹਨਾਂ ਨੇ ਅੱਗੇ ਕਿਹਾ ਕਿ ਹਰਿਆਣਾ ਸਰਕਾਰ ਤੇ ਇੱਥੋਂ ਦੀ ਲਗਭਗ 2 ਕਰੋੜ 80 ਲੱਖ ਜਨਤਾ ਇਸ ਔਖੇ ਸਮੇਂ 'ਚ ਪੰਜਾਬ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ।
आदरणीय मुख्यमंत्री Bhagwant Mann जी को एक पत्र लिखा है। पंजाब में आई बाढ़ की स्थिति से उत्पन्न कठिनाइयों के बारे में जानकर मुझे अत्यंत दुख हुआ है। हरियाणा सरकार और हरियाणा की जनता इस कठिन समय में पंजाब के साथ खड़ी है।
ਸੀਐਮ ਸੈਣੀ ਨੇ ਕਿਹਾ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ, ਰਾਹਤ ਸਮੱਗਰੀ, ਬਚਾਅ ਦਲ, ਇਲਾਜ ਦੀ ਸੇਵਾ ਜਾਂ ਹੋਰ ਸੰਸਾਧਨਾਂ ਦੀ ਜ਼ਰੂਰਤ ਹੋਵੇ ਤਾਂ ਨਿਸੰਕੋਚ ਕਹੋ। ਉਹਨਾਂ ਨੇ ਭਰੋਸਾ ਦਿਵਾਇਆ ਕਿ ਹਰ ਸੰਭਵ ਮਦਦ ਤੁਰੰਤ ਮੁਹੱਈਆ ਕਰਾਈ ਜਾਏਗੀ ਤਾਂ ਕਿ ਇਸ ਸੰਕਟ ਦੀ ਘੜੀ 'ਚ ਪ੍ਰਭਾਵਿਤ ਹਰ ਵਿਅਕਤੀ ਨੂੰ ਛੇਤੀ ਰਾਹਤ ਮਿਲ ਸਕੇ। ਤੇ ਉਧਰ ਲਾਹੌਲ ਸਪੀਤੀ ਦੇ ਕੋਕਸਰ ਦੇ ਵਿੱਚ ਕੁਝ ਲੋਕ ਫਸੇ ਨੇ। ਦਰਅਸਲ ਉੱਥੇ ਬੱਦਲ ਫਟਿਆ, ਬੱਦਲ ਫਟਣ ਤੋਂ ਬਾਅਦ ਇੱਕਦਮ ਸੈਲਾਬ ਆ ਗਿਆ ਔਰ ਇਸ ਸੈਲਾਬ ਦੇ ਵਿੱਚ ਕੁਝ ਲੋਕ ਫਸ ਗਏ ਜਿਨ੍ਹਾਂ ਨੂੰ ਜੀਸੀਬੀ ਦੀ ਮਦਦ ਦੇ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਨੇ ਜਿੱਥੇ ਜੀਸੀਬੀ ਦੀ ਮਦਦ ਦੇ ਨਾਲ ਜਿਹੜੇ ਸੈਲਾਬ ਦੇ ਵਿੱਚ ਫਸੇ ਨੇ, ਬੱਦਲ ਫਟਣ ਤੋਂ ਬਾਅਦ ਜਿਹੜਾ ਸੈਲਾਬ ਆਇਆ ਸੀ ਉੱਥੇ ਫਸੇ ਲੋਕਾਂ ਨੂੰ ਜੀਸੀਬੀ ਦੇ ਨਾਲ ਰੈਸਕਿਊ ਕੀਤਾ ਗਿਆ ਹੈ।
ਕਾਜਾ ਛਤੜੂ ਇਹ ਜਗ੍ਹਾ ਹੈ। ਕਾਜਾ ਛਤੜੂ ਤੋਂ 130 ਕਿਲੋਮੀਟਰ ਪੈਦਲ ਚੱਲ ਕੇ ਜਿਹੜੇ ਕੱਪੜਾ ਵਪਾਰੀ ਨੇ ਉਹ ਕੁੱਲੂ ਪਹੁੰਚੇ ਨੇ। 130 ਕਿਲੋਮੀਟਰ ਉਹਨਾਂ ਨੂੰ ਪੈਦਲ ਚੱਲਣਾ ਪਿਆ ਕਾਜਾ ਛਤੜੂ ਤੋਂ। ਬੱਦਲ ਫਟਣ ਦੇ ਨਾਲ ਇਹ ਸਥਿਤੀ ਪੈਦਾ ਹੋਈ ਹੈ। ਜੋ ਪੰਜਾਬ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਸੀ, ਉਹ ਵੀ ਹਿਮਾਚਲ ਤੋਂ ਜੋ ਪਾਣੀ ਦਾ ਇਨਫਲੋ ਆ ਰਿਹਾ, ਉਸੇ ਦੀ ਵਜ੍ਹਾ ਨਾਲ ਜ਼ਿਆਦਾ ਦਿੱਕਤ ਹੋਈ ਹੈ, ਕਿਉਂਕਿ ਹਿਮਾਚਲ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਤਬਾਹੀ ਮੱਚੀ ਹੈ। ਜਗ੍ਹਾ ਜਗ੍ਹਾ ਬੱਦਲ ਫਟੇ ਨੇ, ਮਲਬਾ ਹਜ਼ਾਰਾਂ ਲੱਖਾਂ ਟਨ ਇਕੱਠਾ ਜਦੋਂ ਆ ਜਾਂਦਾ, ਜਦੋਂ ਬੱਦਲ ਫਟਦਾ ਤਾਂ ਫਿਰ ਨਦੀ ਨਾਲੇ ਉਫਾਨ ਤੇ ਹੋ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਇਸ ਦੇ ਵਿੱਚ ਫਸਦੇ ਨੇ। ਸੋ ਇਹ ਤਸਵੀਰਾਂ ਨੇ ਲਾਹੌਲ ਸਪੀਤੀ ਦੀਆਂ, ਜਿੱਥੇ ਜਿਹੜੇ ਹੜ੍ਹ ਦੇ ਪਾਣੀ ਦੇ ਵਿੱਚ ਬੱਦਲ ਫਟਣ ਨਾਲ ਜਿਹੜਾ ਸੈਲਾਬ ਆਇਆ ਸੀ, ਉਸ 'ਚ ਜਿਹੜੇ ਲੋਕ ਫਸੇ ਸੀ ਉਹਨਾਂ ਨੂੰ ਜੀਸੀਬੀ ਦੇ ਜ਼ਰੀਏ ਰੈਸਕਿਊ ਕੀਤਾ ਗਿਆ। ਤੇ ਅਗਲੀ ਖਬਰ, ਅਮਰੀਕਾ ਤੋਂ ਆਉਣ ਵਾਲੀ ਕਪਾਹ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਇੱਕ ਵੱਡਾ ਦਾਅਵਾ ਕੀਤਾ, ਬੀਜੇਪੀ ਤੇ ਨਿਸ਼ਾਨੇ ਸਾਧੇ। ਕੇਜਰੀਵਾਲ ਦਾ ਦਾਅਵਾ ਹੈ ਕਿ ਕੇਂਦਰ ਸਰਕਾਰ ਨੇ ਅਮਰੀਕਾ ਨੂੰ ਕਪਾਹ ਤੇ ਲੱਗਣ ਵਾਲੀ 11% ਇੰਪੋਰਟ ਡਿਊਟੀ ਤੋਂ ਛੂਟ ਦੇ ਕੇ ਭਾਰਤੀ ਕਿਸਾਨਾਂ ਦੇ ਨਾਲ ਧੋਖਾ ਕੀਤਾ ਹੈ। ਅਮਰੀਕਾ ਭਾਰਤੀ ਉਤਪਾਦਾਂ ਤੇ 50% ਟੈਰਿਫ ਲਾ ਰਿਹਾ ਹੈ, ਪਰ pm modi ਅਮਰੀਕੀ ਸਮਾਨਾਂ ਨੂੰ ਟੈਕਸ ਫ੍ਰੀ ਕਰ ਰਹੇ ਨੇ।
मोदी सरकार ने निर्णय लिया है कि वो 11% ड्यूटी जो अमेरिका से आने वाली कपास पे लगाई जाती थी, वो ड्यूटी हटा दी गई है। अब अमेरिका से आने वाली कपास के ऊपर कोई ड्यूटी नहीं लगाई जाएगी 19 अगस्त से 30 सितंबर तक 40 दिनों के लिए।
ਕੇਜਰੀਵਾਲ ਨੇ ਅੱਗੇ ਕਿਹਾ ਕਿ ਪਤਾ ਨਹੀਂ ਪ੍ਰਧਾਨ ਮੰਤਰੀ ਮੋਦੀ ਦੀ ਅਜਿਹੀ ਕੀ ਮਜਬੂਰੀ ਹੈ, ਜਦਕਿ ਸਾਨੂੰ ਟਰੰਪ ਦੇ ਅੱਗੇ ਅੜਿੱਗ ਰਹਿਣ ਦੀ ਜ਼ਰੂਰਤ ਹੈ।
हमें बदले में जितना 50% अगर ट्रंप ने टैरिफ लगाया, हमें बदले में 100% टैरिफ लगा देना चाहिए था। क्या हम कमजोर देश हैं? आज हम इस मंच के जरिए मांग करते हैं मोदी जी से, मोदी जी, ये कपास का जो ऑर्डर है 11% विड्रॉ करने वाला, इसको तुरंत प्रभाव से इस आदेश को विड्रॉ किया जाए।
ਕਾਬਲੇ ਗੌਰ ਹੈ ਕਿ ਭਾਰਤ ਤੋਂ ਅਮਰੀਕਾ ਭੇਜੇ ਜਾਂਦੇ ਸਮਾਨ ਤੇ 27 ਅਗਸਤ ਨੂੰ 50% ਟੈਰਿਫ ਲਾਗੂ ਹੋ ਗਿਆ ਹੈ। ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ ਦੀ ਰਿਪੋਰਟ ਦੇ ਮੁਤਾਬਿਕ ਇਹ ਨਵਾਂ ਟੈਰਿਫ ਭਾਰਤ ਦੇ ਲਗਭਗ 5.4 ਲੱਖ ਕਰੋੜ ਰੁਪਏ ਦੇ ਐਕਸਪੋਰਟ ਨੂੰ ਪ੍ਰਭਾਵਿਤ ਕਰ ਸਕਦਾ ਹੈ। ਤੇ ਖਬਰ ਹਰਿਆਣਾ ਤੋਂ, ਹਰਿਆਣਾ ਦੇ ਵਿੱਚ ਮਹਿਲਾਵਾਂ ਨੂੰ 25 ਸਤੰਬਰ ਤੋਂ 2100 ਰੁਪਏ ਮਹੀਨਾ ਮਿਲਣੇ ਸ਼ੁਰੂ ਹੋ ਜਾਣਗੇ। ਸੀਐਮ ਨਾਇਬ ਸੈਣੀ ਨੇ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਇਸ ਦਾ ਐਲਾਨ ਕੀਤਾ। ਸਰਕਾਰ ਨੇ ਇਸ ਨੂੰ ਲਾਡੋ ਲక్ష్ਮੀ ਯੋਜਨਾ ਦਾ ਨਾਮ ਦਿੱਤਾ ਹੈ। ਇਸ ਦੇ ਲਈ ਸਰਕਾਰ ਪਿਛਲੇ ਬਜਟ 'ਚ 5000 ਕਰੋੜ ਦਾ ਫੰਡ ਪਹਿਲਾਂ ਹੀ ਮਨਜ਼ੂਰ ਕਰ ਚੁੱਕੀ ਹੈ।
आगामी 25 सितंबर 2025 से इस योजना का शुभारंभ होगा। सभी महिलाओं को हर महीने 2100 रुपए की वित्तीय सहायता प्रदान की जाएगी।
ਇਸ ਯੋਜਨਾ ਦੇ ਤਹਿਤ 23 ਜਾਂ ਉਸ ਤੋਂ ਜ਼ਿਆਦਾ ਉਮਰ ਦੀਆਂ ਅਣਵਿਆਹੀਆਂ ਜਾਂ ਵਿਆਹੀਆਂ ਦੋਨਾਂ ਤਰ੍ਹਾਂ ਦੀਆਂ ਮਹਿਲਾਵਾਂ ਨੂੰ ਇਸ ਦਾ ਲਾਭ ਮਿਲੇਗਾ।
23 वर्ष या उससे अधिक आयु की सभी महिलाओं को इस योजना का लाभ मिलेगा।
ਸ਼ੁਰੂਆਤ 'ਚ 1 ਲੱਖ ਤੋਂ ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਇਹ ਪੈਸੇ ਦਿੱਤੇ ਜਾਣਗੇ। ਇੱਕ ਪਰਿਵਾਰ 'ਚ 3 ਮਹਿਲਾਵਾਂ ਇਸ ਦਾਇਰੇ 'ਚ ਆਉਣਗੀਆਂ ਤਾਂ ਸਾਰਿਆਂ ਨੂੰ ਇਸ ਦਾ ਫਾਇਦਾ ਮਿਲੇਗਾ। ਪਹਿਲਾਂ ਤੋਂ ਪੈਨਸ਼ਨ ਪਾ ਰਹੀਆਂ ਮਹਿਲਾਵਾਂ ਨੂੰ ਇਸ ਸਕੀਮ ਦਾ ਲਾਭ ਨਹੀਂ ਮਿਲੇਗਾ। ਤਾਂ ਹਰਿਆਣਾ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਇਸ ਦਾ ਵਾਅਦਾ ਕੀਤਾ ਗਿਆ ਸੀ, ਐਲਾਨ ਕੀਤਾ ਗਿਆ ਸੀ ਕਿ ਅਸੀਂ ਮਹਿਲਾਵਾਂ ਨੂੰ 2100 ਰੁਪਇਆ ਮਹੀਨਾ ਦੇਵਾਂਗੇ। ਪੈਰਲਲ ਕਿਉਂਕਿ ਹਰਿਆਣਾ ਦੇ ਨਾਲ ਜ਼ਿਕਰ ਪੰਜਾਬ ਦਾ ਵੀ ਹੁੰਦਾ ਹੈ, ਇੱਥੇ ਵੀ 1000 ਰੁਪਇਆ ਪ੍ਰਤੀ ਮਹੀਨਾ ਦੇਣ ਦਾ ਐਲਾਨ ਕੀਤਾ ਗਿਆ ਸੀ। ਹਰ ਸਾਲ ਇਹ ਸਵਾਲ ਪੁੱਛਿਆ ਜਾਂਦਾ, ਪਰ ਹਾਲੇ ਤੱਕ ਨਹੀਂ ਦਿੱਤਾ ਗਿਆ। ਪਰ ਜਦੋਂ ਗੁਆਂਢੀ ਸੂਬਾ ਐਸੇ ਐਲਾਨ ਦੇ ਵਿੱਚ ਪਹਿਲ ਕਦਮੀ ਕਰ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਜ਼ਿਕਰ ਮੌਨਸੂਨ ਦੇ ਮੌਸਮ ਦਾ, ਕਿਉਂਕਿ News18 ਦੀ ਮੁਹਿੰਮ ਜਿਹੜੀ ਅਸੀਂ ਬੂਟੇ ਲਾਉਣ ਦੀ, ਪੌਦੇ ਲਾਉਣ ਦੀ ਸ਼ੁਰੂ ਕੀਤੀ ਹੋਈ ਹੈ, ਉਸ ਦੇ ਵਿੱਚ ਸਾਨੂੰ ਦਰਸ਼ਕਾਂ ਦਾ ਭਰਪੂਰ ਹੁੰਗਾਰਾ ਮਿਲ ਰਿਹਾ। ਦਰਸ਼ਕ ਸਾਨੂੰ ਵੀਡੀਓ ਬਣਾ ਕੇ ਇਸ ਨੰਬਰ ਤੇ ਸੈਂਡ ਕਰਦੇ ਨੇ, ਜਿਨ੍ਹਾਂ ਦੀਆਂ ਤਸਵੀਰਾਂ, ਜਿਨ੍ਹਾਂ ਦੇ ਵੀਡੀਓਜ਼ ਅਸੀਂ ਆਪਣੇ ਇਸ ਸ਼ੋਅ ਦੇ ਵਿੱਚ ਨਸ਼ਰ ਕਰਦੇ ਹਾਂ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਕੁਦਰਤ ਦੇ ਨਾਲ ਜੋੜਿਆ ਜਾ ਸਕੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵੱਲ ਉਤਸ਼ਾਹਿਤ ਕੀਤਾ ਜਾ ਸਕੇ। ਸੋ ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਸਾਡੇ ਦਰਸ਼ਕਾਂ ਨੇ ਭੇਜੀਆਂ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਲਾਉਣ ਨਾਲ ਫਰਕ ਤਾਂ
ਮੈਂ ਕਮਲਜੀਤ ਨਵਾਂ ਸ਼ਹਿਰ। ਇੱਕ ਬੂਟਾ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਰ ਮਨੁੱਖ ਲਾਵੇ ਇੱਕ ਰੁੱਖ, ਕਿਉਂਕਿ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ, ਫਰਕ ਤਾਂ ਪੈਂਦਾ ਹੈ।
ਤਾਂ ਹਰ ਵਿਅਕਤੀ ਨੂੰ ਇੱਕ ਰੁੱਖ ਲਾਉਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਿਵੇਂ ਰੁੱਖ ਘਟਦੇ ਜਾ ਰਹੇ ਨੇ, ਕੁਦਰਤ ਦੇ ਨਾਲ ਖਿਲਵਾੜ ਹੋ ਰਿਹਾ ਹੈ, ਤਾਂ ਅਸੀਂ ਨਿੱਤ ਦਿਹਾੜੇ ਨਵੀਆਂ ਮੁਸੀਬਤਾਂ 'ਚ ਘਿਰ ਰਹੇ ਹਾਂ, ਕੁਦਰਤ ਦੇ ਕਹਿਰ ਦਾ ਸ਼ਿਕਾਰ ਹੋ ਰਹੇ ਹਾਂ। ਇਸ ਕਰਕੇ ਉਸ ਦੇ ਵਿੱਚ ਯੋਗਦਾਨ ਪਾਉਣ ਦੀ ਲੋੜ ਹੈ ਤਾਂ ਕਿ ਸ਼ਾਇਦ ਅਸੀਂ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਤੋਂ ਬਚ ਸਕੀਏ, ਕਿਉਂਕਿ ਹਰ ਇੱਕ ਕਦਮ ਚੱਕਣ ਨਾਲ ਫਰਕ ਤਾਂ ਪੈਂਦਾ ਹੈ। ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ ਹੈ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਮਾਝਾ ਦੇ ਗੁਰਦਾਸਪੁਰ ਤੇ ਪਠਾਨਕੋਟ ਸਭ ਤੋਂ ਜ਼ਿਆਦਾ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਇਸ ਪਾਸੇ ਮਾਲਵਾ ਖੇਤਰ 'ਚ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਜੋ ਕਈ ਪਿੰਡ ਨੇ, ਉਹ ਇਹਨਾਂ ਹੜ੍ਹਾਂ ਕਰਕੇ ਪ੍ਰਭਾਵਿਤ ਹੈ। ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਲਗਾਤਾਰ ਚੱਲ ਰਿਹਾ ਹੈ। ਪੰਜਾਬ 'ਚ ਹੜ੍ਹ ਦੇ ਪ੍ਰਭਾਵਿਤ ਇਲਾਕਿਆਂ 'ਚ ਹਾਲਾਤ ਲਗਾਤਾਰ ਖਰਾਬ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਤਿੰਨ ਦਰਿਆ ਰਾਵੀ, beas ਤੇ ਸਤਲੁਜ ਪੂਰੇ ਉਫਾਨ ਤੇ ਨੇ। ਪਠਾਨਕੋਟ, ਗੁਰਦਾਸਪੁਰ ਤੇ ਫਿਰੋਜ਼ਪੁਰ 'ਚ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਨੇ। ਫਾਜ਼ਿਲਕਾ ਰਾਵੀ ਦਾ dhussibandh ਟੁੱਟਣ ਕਰਕੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ 'ਚ ਹਾਲਾਤ ਬਹੁਤ ਹੀ ਖਰਾਬ ਨੇ। ਅਜਨਾਲਾ ਦੇ ਵੀ 25 ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਪੰਜਾਬ 'ਚ ਹੜ੍ਹਾਂ ਦੀ ਲਪੇਟ 'ਚ ਤਕਰੀਬਨ ਸੱਤ ਜ਼ਿਲ੍ਹੇ ਨੇ। ਕੱਲ੍ਹ ਪਠਾਨਕੋਟ 'ਚ ਮਾਧੋਪੁਰ ਹੈਡਵਰਕਸ ਦੇ ਤਿੰਨ ਫਲੱਡ ਗੇਟਸ ਟੁੱਟ ਗਏ ਸਨ, ਕਿਉਂਕਿ ਰਾਵੀ ਦਰਿਆ ਆਪਣੇ ਪੂਰੇ ਉਫਾਨ ਤੇ ਹੈ। ਲਗਾਤਾਰ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਜਿਸ ਦਾ ਵੱਡਾ ਅਸਰ ਅਸੀਂ ਕਹਿ ਸਕਨੇ ਹਾਂ ਕਿ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਉਹ ਰਾਵੀ ਦਰਿਆ ਹੈ ਜਾਂ ਫਿਰ ਸਤਲੁਜ ਦਰਿਆ ਹੈ ਜਾਂ ਫਿਰ beas ਦਰਿਆ ਹੈ, ਪੂਰੇ ਆਪਣੇ ਉਫਾਨ ਤੇ ਹੈ। ਕਿਸ ਤਰੀਕੇ ਨਾਲ ਜੋ ਤਬਾਹੀ ਦੀਆਂ ਤਸਵੀਰਾਂ ਚਾਰ ਚੁਫੇਰੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਗੁਰਦਾਸਪੁਰ ਤੇ ਪਠਾਨਕੋਟ 'ਚ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਕੱਲ੍ਹ ਸਾਰੇ ਹੀ ਦਿਨ ਨਿਊਜ਼ 18 ਦੀ ਟੀਮ ਦੇ ਵੱਲੋਂ ਮਹਾ ਕਵਰੇਜ ਕੀਤੀ ਗਈ। ਕਿਸ ਤਰੀਕੇ ਨਾਲ ਅਸੀਂ ਤੁਹਾਨੂੰ ਵਿਖਾਇਆ ਸੀ ਕਿ ਵੱਖ-ਵੱਖ ਪਿੰਡਾਂ ਦੇ ਕੀ ਕੁਝ ਹਾਲਾਤ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਕਿਉਂਕਿ ਪਿੰਡ ਨੱਕੋ ਨੱਕ ਪਾਣੀ 'ਚ ਡੁੱਬ ਚੁੱਕੇ ਨੇ। ਤੇ ਕਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਉੱਥੇ ਪ੍ਰਸ਼ਾਸਨ ਦੀ ਟੀਮਾਂ ਪਹੁੰਚ ਰਹੀਆਂ ਨੇ। ਹਾਲਾਂਕਿ ਕਈ ਥਾਵਾਂ ਤੇ ਪ੍ਰਸ਼ਾਸਨ ਦੀ ਟੀਮਾਂ ਪਹੁੰਚ ਹੀ ਨਹੀਂ ਸਕਦੀਆਂ, ਕਿਉਂਕਿ ਕਈ ਕਈ ਫੁੱਟ ਉੱਥੇ ਪਾਣੀ ਹੈ। ਲੋਕ ਆਪਣੀਆਂ ਛੱਤਾਂ ਤੇ ਬੈਠੇ ਹੋਏ ਨੇ ਤੇ ਉਹਨਾਂ ਨੂੰ ਹੈਲੀਕਾਪਟਰ ਜ਼ਰੀਏ ਵੀ ਰੈਸਕਿਊ ਕੀਤਾ ਜਾ ਰਿਹਾ ਹੈ। ਤੇ ਬੀਤੇ ਕੱਲ੍ਹ ਸੀਐਮ bhagwant mann ਵੀ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ 'ਚ ਗਏ ਸੀ ਤੇ ਉੱਥੇ ਉਹਨਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਉਹਨਾਂ ਨੇ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜਿਨ੍ਹਾਂ ਲੋਕਾਂ ਨੇ 92 ਸੀਟਾਂ ਦੇ ਕੇ ਉਹਨਾਂ ਨੂੰ ਇਹ ਹੈਲੀਕਾਪਟਰ ਦਿੱਤਾ ਸੀ, ਉਹ ਇਹ ਹੈਲੀਕਾਪਟਰ ਲੋਕਾਂ ਦੇ ਹਵਾਲੇ ਅੱਜ ਕਰ ਰਹੇ ਨੇ। ਇਹ ਤਸਵੀਰਾਂ ਕਿਸ ਤਰੀਕੇ ਦੇ ਨਾਲ ਜੋ ਮਾਧੋਪੁਰ ਹੈਡਵਰਕਸ ਹੈ, ਉਸ ਦੇ ਫਲੱਡ ਗੇਟ ਸੀ ਟੁੱਟ ਗਏ, ਕਿਉਂਕਿ ਰਾਵੀ ਦਰਿਆ ਆਪਣੇ ਬਹੁਤ ਜ਼ਿਆਦਾ ਉਫਾਨ ਤੇ ਹੈ। ਲੋਕ ਕਿਸ਼ਤੀਆਂ ਦਾ ਸਹਾਰਾ ਲੈ ਕੇ ਇੱਕ ਥਾਂ ਤੋਂ ਦੂਸਰੇ ਥਾਂ ਜੋ ਰਾਸ਼ਨ ਦਾ ਸਮਾਨ ਹੈ, ਉਹ ਪਹੁੰਚਾਇਆ ਜਾ ਰਿਹਾ ਹੈ। ਬੀਤੇ ਕੱਲ੍ਹ ਦੀਆਂ ਇਹ ਤਸਵੀਰਾਂ, ਕਿਉਂਕਿ ਗੁਰਦਾਸਪੁਰ ਦਾ ਨਵੋਦਿਆ ਸਕੂਲ ਹੈ, ਜਿੱਥੇ ਕਿ ਪਾਣੀ ਆਉਣ ਦੇ ਨਾਲ ਤਕਰੀਬਨ 380 ਬੱਚੇ ਸਕੂਲ ਦੇ ਅੰਦਰ ਹੀ ਫਸ ਗਏ ਤੇ ਸਕੂਲ ਪ੍ਰਿੰਸੀਪਲ ਦੇ ਵੱਲੋਂ ਡਿਪਟੀ ਕਮਿਸ਼ਨਰ ਨੂੰ ਪਹੁੰਚ ਕੀਤੀ ਗਈ। ਉਸ ਤੋਂ ਬਾਅਦ ਸਾਰਾ ਹੀ ਦਿਨ ਕੱਲ੍ਹ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਨਿਊਜ਼ 18 ਦੀ ਟੀਮ ਦੇ ਵੱਲੋਂ ਵੀ ਮਹਾ ਕਵਰੇਜ ਕੀਤੀ ਗਈ ਸੀ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਮੋਟਰ ਬੋਟਸ ਦੇ ਜ਼ਰੀਏ ਹੀ ਬਾਹਰ ਕੱਢਿਆ ਜਾ ਰਿਹਾ ਹੈ। ਬੱਚਿਆਂ ਦਾ ਰੈਸਕਿਊ ਕਰ ਲਿਆ ਗਿਆ। ਦੂਸਰੇ ਪਾਸੇ ਜੋ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਨੂੰ ਨੋਟਿਸ ਵੀ ਜਾਰੀ ਕੀਤਾ ਹੈ, ਕਿਉਂਕਿ ਐਤਵਾਰ ਤੱਕ ਪੰਜਾਬ ਦੇ ਸਾਰੇ ਹੀ ਸਕੂਲਸ ਬੰਦ ਕਰਨ।
दर्द से परेशान।
ਮਾਝਾ ਦੇ ਗੁਰਦਾਸਪੁਰ ਤੇ ਪਠਾਨਕੋਟ ਸਭ ਤੋਂ ਜ਼ਿਆਦਾ।
ਮਾਝਾ ਦੇ ਗੁਰਦਾਸਪੁਰ ਤੇ ਪਠਾਨਕੋਟ ਸਭ ਤੋਂ ਜ਼ਿਆਦਾ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਇਸ ਪਾਸੇ ਮਾਲਵਾ ਖੇਤਰ 'ਚ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਜੋ ਕਈ ਪਿੰਡ ਨੇ, ਉਹ ਇਹਨਾਂ ਹੜ੍ਹਾਂ ਕਰਕੇ ਪ੍ਰਭਾਵਿਤ ਹੈ। ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਲਗਾਤਾਰ ਚੱਲ ਰਿਹਾ ਹੈ। ਪੰਜਾਬ 'ਚ ਹੜ੍ਹ ਦੇ ਪ੍ਰਭਾਵਿਤ ਇਲਾਕਿਆਂ 'ਚ ਹਾਲਾਤ ਲਗਾਤਾਰ ਖਰਾਬ ਹੋ ਰਹੇ ਨੇ, ਕਿਉਂਕਿ ਪੰਜਾਬ ਦੇ ਤਿੰਨ ਦਰਿਆ ਰਾਵੀ, beas ਤੇ ਸਤਲੁਜ ਪੂਰੇ ਉਫਾਨ ਤੇ ਨੇ। ਪਠਾਨਕੋਟ, ਗੁਰਦਾਸਪੁਰ ਤੇ ਫਿਰੋਜ਼ਪੁਰ 'ਚ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਨੇ। ਫਾਜ਼ਿਲਕਾ ਰਾਵੀ ਦਾ dhussibandh ਟੁੱਟਣ ਕਰਕੇ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ 'ਚ ਹਾਲਾਤ ਬਹੁਤ ਹੀ ਖਰਾਬ ਨੇ। ਅਜਨਾਲਾ ਦੇ ਵੀ 25 ਪਿੰਡ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਪੰਜਾਬ 'ਚ ਹੜ੍ਹਾਂ ਦੀ ਲਪੇਟ 'ਚ ਤਕਰੀਬਨ 7 ਜ਼ਿਲ੍ਹੇ ਨੇ। ਕੱਲ ਪਠਾਨਕੋਟ 'ਚ ਮਾਧੋਪੁਰ ਹੈਡਵਰਕਸ ਦੇ ਤਿੰਨ ਫਲੱਡ ਗੇਟਸ ਟੁੱਟ ਗਏ ਸਨ, ਕਿਉਂਕਿ ਰਾਵੀ ਦਰਿਆ ਆਪਣੇ ਪੂਰੇ ਉਫਾਨ ਤੇ ਹੈ। ਲਗਾਤਾਰ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਜਿਸ ਦਾ ਵੱਡਾ ਅਸਰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਚਾਹੇ ਉਹ ਰਾਵੀ ਦਰਿਆ ਹੈ ਜਾਂ ਫਿਰ ਸਤਲੁਜ ਦਰਿਆ ਹੈ ਜਾਂ ਫਿਰ beas ਦਰਿਆ ਹੈ, ਪੂਰੇ ਆਪਣੇ ਉਫਾਨ ਤੇ ਹੈ। ਕਿਸ ਤਰੀਕੇ ਨਾਲ ਜੋ ਤਬਾਹੀ ਦੀਆਂ ਤਸਵੀਰਾਂ ਚਾਰ ਚੁਫੇਰੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਗੁਰਦਾਸਪੁਰ ਤੇ ਪਠਾਨਕੋਟ 'ਚ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਕੱਲ ਸਾਰੇ ਹੀ ਦਿਨ News18 ਦੀ ਟੀਮ ਦੇ ਵੱਲੋਂ ਮਹਾ ਕਵਰੇਜ ਕੀਤੀ ਗਈ। ਕਿਸ ਤਰੀਕੇ ਨਾਲ ਅਸੀਂ ਤੁਹਾਨੂੰ ਵਿਖਾਇਆ ਸੀ ਕਿ ਵੱਖ-ਵੱਖ ਪਿੰਡਾਂ ਦੇ ਕੀ ਕੁਝ ਹਾਲਾਤ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਕਿਉਂਕਿ ਪਿੰਡ ਨੱਕੋ ਨੱਕ ਪਾਣੀ 'ਚ ਡੁੱਬ ਚੁੱਕੇ ਨੇ ਤੇ ਕਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਉੱਥੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਹਾਲਾਂਕਿ ਕਈ ਥਾਵਾਂ ਤੇ ਤੇ ਪ੍ਰਸ਼ਾਸਨ ਦੀ ਟੀਮਾਂ ਪਹੁੰਚ ਹੀ ਨਹੀਂ ਸਕਦੀਆਂ, ਕਿਉਂਕਿ ਕਈ ਕਈ ਫੁੱਟ ਉੱਥੇ ਪਾਣੀ ਹੈ। ਲੋਕ ਆਪਣੀਆਂ ਛੱਤਾਂ ਤੇ ਬੈਠੇ ਹੋਏ ਨੇ ਤੇ ਉਹਨਾਂ ਨੂੰ ਹੈਲੀਕਾਪਟਰ ਜ਼ਰੀਏ ਵੀ ਰੈਸਕਿਊ ਕੀਤਾ ਜਾ ਰਿਹਾ ਹੈ। ਤੇ ਬੀਤੇ ਕੱਲ ਸੀਐਮ bhagwant mann ਵੀ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ 'ਚ ਗਏ ਸੀ ਤੇ ਉੱਥੇ ਉਹਨਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤੇ ਉਹਨਾਂ ਨੇ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜਿਨ੍ਹਾਂ ਲੋਕਾਂ ਨੇ 92 ਸੀਟਾਂ ਦੇ ਕੇ ਉਹਨਾਂ ਨੂੰ ਇਹ ਹੈਲੀਕਾਪਟਰ ਦਿੱਤਾ ਸੀ, ਉਹ ਇਹ ਹੈਲੀਕਾਪਟਰ ਲੋਕਾਂ ਦੇ ਹਵਾਲੇ ਅੱਜ ਕਰ ਰਹੇ ਨੇ। ਇਹ ਤਸਵੀਰਾਂ ਕਿਸ ਤਰੀਕੇ ਦੇ ਨਾਲ ਜੋ ਮਾਧੋਪੁਰ ਹੈਡਵਰਕਸ ਹੈ, ਉਸ ਦੇ ਫਲੱਡ ਗੇਟ ਸੀ ਟੁੱਟ ਗਏ, ਕਿਉਂਕਿ ਰਾਵੀ ਦਰਿਆ ਆਪਣੇ ਬਹੁਤ ਜ਼ਿਆਦਾ ਉਫਾਨ ਤੇ ਹੈ। ਲੋਕ ਕਿਸ਼ਤੀਆਂ ਦਾ ਸਹਾਰਾ ਲੈ ਕੇ ਇੱਕ ਥਾਂ ਤੋਂ ਦੂਸਰੇ ਥਾਂ ਜੋ ਰਾਸ਼ਨ ਦਾ ਸਮਾਨ ਹੈ, ਉਹ ਪਹੁੰਚਾਇਆ ਜਾ ਰਿਹਾ ਹੈ। ਬੀਤੇ ਕੱਲ ਦੀਆਂ ਇਹ ਤਸਵੀਰਾਂ, ਕਿਉਂਕਿ ਗੁਰਦਾਸਪੁਰ ਦਾ ਨਵੋਦਿਆ ਸਕੂਲ ਹੈ, ਜਿੱਥੇ ਕਿ ਪਾਣੀ ਆਉਣ ਦੇ ਨਾਲ ਤਕਰੀਬਨ 380
ਪਾਣੀ ਭਰਿਆ ਹੋਇਆ, ਤਾਂ ਜਿੱਥੇ ਆਰਮੀ, ਐਨਡੀਆਰਐਫ, ਬੀਐਸਐਫ, ਜ਼ਿਲ੍ਹਾ ਪ੍ਰਸ਼ਾਸਨ ਇਸ ਰਾਹਤ ਕਾਰਜ ਦੇ ਵਿੱਚ ਜੁਟਿਆ ਹੋਇਆ, ਤਾਂ ਉੱਥੇ ਹੀ ਇੱਕ ਖਾਸ ਜਿਹੜਾ ਵਹੀਕਲ ਤੁਸੀਂ ਦੇਖ ਸਕਦੇ ਹੋ, ਜਿਸ ਨੂੰ ਅਟੌਰ ਕਿਹਾ ਜਾਂਦਾ, ਇਸ ਦਾ ਕੀ ਮਤਲਬ ਹੈ, ਸਾਰਾ ਕੁਝ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਇੱਕ ਵਾਰ ਤੁਸੀਂ ਦੇਖੋ ਕਿ ਇਹ ਇੱਕ ਐਸਾ ਵਹੀਕਲ ਹੈ ਜੋ ਕਿ ਸੜਕ ਦੇ ਨਾਲ ਨਾਲ ਪਾਣੀ ਦੇ ਵਿੱਚ ਵੀ ਚੱਲ ਸਕਦਾ, ਔਰ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਹੈ। ਤਾਂ ਇਹ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਸ ਤਰ੍ਹਾਂ ਥੋੜੀ ਦੇਰ ਪਹਿਲਾਂ ਜਾਣਕਾਰੀ ਮਿਲੀ ਕਿ ਇੱਕ ਲੇਡੀ ਪ੍ਰੈਗਨੈਂਟ ਹੈ, ਉਸ ਨੂੰ ਡਾਕਟਰੀ ਸਹੂਲਤ ਦੀ ਲੋੜ ਹੈ, ਤਾਂ ਇਹ ਗੱਡੀ ਹੁਣ ਉਸ ਪਾਸੇ ਜਾ ਰਹੀ ਹੈ। ਤਾਂ ਤੁਸੀਂ ਦੇਖੋ ਕਿ ਹਰ ਕੋਈ ਇਸ ਵੇਲੇ ਮੁਸੀਬਤ ਦੇ ਵਿੱਚ ਹੈ, ਤਾਂ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਹਰ ਇੱਕ ਇਨਸਾਨ ਤੱਕ ਪਹੁੰਚਿਆ ਜਾਵੇ। ਤਾਂ ਇਹ ਗੱਡੀ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ, ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ। ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਮੈਂ ਗੁਜ਼ਾਰਿਸ਼ ਕਰਾਂਗਾ ਜਿਹੜੇ ਇਸ ਵਹੀਕਲ ਨੂੰ ਚਲਾਉਂਦੇ ਨੇ, ਤਾਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇੱਕ ਵਾਰ ਇਸ ਨੂੰ ਇੱਥੋਂ ਜੋ ਹੈ ਘੁਮਾਇਆ ਜਾਵੇ ਤਾਂ ਕਿ ਅਗਲੇ ਪਾਸੇ ਜਿੱਥੇ ਲੋਕਾਂ ਨੂੰ ਜ਼ਰੂਰਤ ਹੈ ਉੱਥੋਂ ਤੱਕ ਪਹੁੰਚਿਆ ਜਾਵੇ। ਤਾਂ ਜਿਸ ਤਰ੍ਹਾਂ ਭਾਈ ਸਾਹਿਬ, ਪਿੱਛੇ ਜਿਸ ਤਰ੍ਹਾਂ ਇੱਕ ਲੇਡੀ ਹੈ ਪ੍ਰੈਗਨੈਂਟ, ਹੁਣੇ ਜਾਣਕਾਰੀ ਮਿਲੀ, ਤਾਂ ਮੈਂ ਚਾਹੁੰਦਾ ਕਿ ਆਪਾਂ ਉਹਨਾਂ ਦੀ ਪਹਿਲੇ ਹੈਲਪ ਦੇ ਲਈ ਜਾਈਏ, ਉਸ ਤੋਂ ਬਾਅਦ ਹੋਰ ਜਗ੍ਹਾ ਤੇ। ਤਾਂ ਇਹ ਗੱਡੀ ਜਿਹੜੀ ਇੱਥੋਂ ਹੁਣ ਘੁਮਾ ਕੇ ਦੂਸਰੇ ਪਾਸੇ ਜਾ ਰਹੀ, ਕਿਉਂਕਿ ਥੋੜੀ ਦੇਰ ਪਹਿਲਾਂ ਜਦੋਂ ਅਸੀਂ ਆ ਰਹੇ ਸੀ ਤਾਂ ਇੱਕ ਪਰਿਵਾਰ ਵੱਲੋਂ ਬੇਨਤੀ ਕੀਤੀ ਗਈ ਕਿ ਉਹਨਾਂ ਦਾ ਜਿਹੜੇ ਘਰ ਦੇ ਵਿੱਚ ਜ਼ਰੂਰਤ ਹੈ, ਉਹਨਾਂ ਦੇ ਘਰ ਦੇ ਵਿੱਚ ਇੱਕ ਲੇਡੀ ਜਿਹੜੀ ਹੈ ਉਹ ਪ੍ਰੈਗਨੈਂਟ ਹੈ। ਤਾਂ ਇਸ ਗੱਡੀ ਦੇ ਤੁਸੀਂ ਦੇਖੋ ਕਿ ਵੱਡੇ ਟਾਇਰ ਜਿਹੜੇ ਨੇ, ਇਸ ਨੂੰ ਖਾਸ ਤਰੀਕੇ ਦੇ ਨਾਲ ਜੋ ਹੈ ਉਹ ਤਿਆਰ ਕਰਵਾਇਆ ਗਿਆ ਹੈ। ਤਾਂ ਇਹ ਗੱਡੀ ਅਸੀਂ ਜੋ ਹੈ ਇਸ ਵੇਲੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਪਾਣੀ ਦੇ ਵਿੱਚ ਕੰਮ ਕਰਦੀ ਹੈ, ਚੱਲਦੀ ਹੈ। ਇਹ ਦੇਖੋ ਕਿ ਟਾਇਰ, ਜੇਕਰ ਹੋਰ ਕੋਈ ਗੱਡੀ ਹੋਵੇ ਜਾਂ ਕੋਈ ਟਰੈਕਟਰ ਟਰਾਲੀ, ਤਾਂ ਉਸ ਦੇ ਪਾਣੀ ਦੇ ਵਿੱਚ ਫਸਣ ਦੇ ਜੋ ਹੈ, ਤੁਸੀਂ ਦੇਖੋ ਕਿ ਇਹ ਇੱਕੇ ਜਗ੍ਹਾ ਤੇ ਘੁੰਮ ਵੀ ਸਕਦੀ ਹੈ। ਇਸ ਨੂੰ ਬਹੁਤ ਜ਼ਿਆਦਾ ਜੋ ਹੈ ਘੇਰੇ ਦੀ ਲੋੜ ਨਹੀਂ ਪੈਂਦੀ। ਤੁਸੀਂ ਦੇਖੋ ਕਿ ਉੱਥੇ ਖੜੀ ਖੜੀ ਹੀ ਇਸ ਗੱਡੀ ਨੂੰ ਘੁਮਾਇਆ ਜਾ ਸਕਦਾ। ਸਾਹਮਣੇ ਜਿਹੜੇ ਇਸ ਦੇ ਪਾਇਲਟ ਕਹੀਏ ਜਾਂ ਆਪਰੇਟਰ ਨੇ, ਤਾਂ ਉਹ ਇਸ ਨੂੰ ਬੜੀ ਆਸਾਨੀ ਦੇ ਨਾਲ ਕਿਸੇ ਵੀ ਜਗ੍ਹਾ ਤੇ ਲਿਜਾ ਸਕਦੇ ਨੇ। ਤਾਂ ਥੋੜੀ ਦੇਰ ਦੇ ਵਿੱਚ ਅਸੀਂ ਇਹ ਵੀ ਦਿਖਾਵਾਂਗੇ ਕਿ ਆਖਿਰਕਾਰ ਪਾਣੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਕੰਮ ਕਰਦੀ। ਤਾਂ ਹੁਣ ਅਸੀਂ ਇਸ ਦੇ ਅੰਦਰ ਜਾ ਰਹੇ ਹਾਂ ਔਰ ਜਿਸ ਪਰਿਵਾਰ ਨੂੰ ਇਸ ਵੇਲੇ ਮਦਦ ਦੀ ਲੋੜ ਹੈ ਉਹਨਾਂ ਤੱਕ ਵੀ ਪਹੁੰਚਾਂਗੇ। ਔਰ ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੇ ਆ ਕੇ ਇਹੀ ਜੋ ਹੈ ਪ੍ਰਸ਼ਾਸਨ ਤੱਕ ਹਰ ਇੱਕ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਇਸ ਗੱਡੀ ਦੀ ਇੱਕ ਖਾਸ ਭੂਮਿਕਾ ਹੈ ਜੋ ਕਿ ਇਸ ਵੇਲੇ ਮਦਦ ਦੇ ਵਿੱਚ ਲੱਗੀ ਹੋਈ ਹੈ। ਤਾਂ ਜਿਹੜੇ ਇਸ ਕੰਪਨੀ ਦੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਪੂਰਾ ਰੈਸਕਿਊ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਮੇਰੇ ਨਾਲ ਰਿਤਿਨ ਨੇ ਜੋ ਕਿ ਇਸ ਕੰਪਨੀ ਦੇ ਨਾਲ ਤਾਲੁਕ ਰੱਖਦੇ ਨੇ। ਰਿਤਿਨ ਜੀ, ਇਸ ਗੱਡੀ ਨੂੰ ਸਭ ਤੋਂ ਪਹਿਲਾਂ ਤਾਂ ਅਟੌਰ ਬਾਹਰ ਲਿਖਿਆ ਹੋਇਆ, ਉਸ ਦਾ ਮੀਨਿੰਗ ਕੀ ਹੈ?
सर, हम JSW gecko Motors से हैं, जो कि JSW group का एक पार्ट है एंड हम amphibious all terrain special mobility vehicles बनाते हैं, जिसका नाम दिया गया है SMV N1200 एटॉर। तो एटॉर का मतलब है all terrain off road vehicle and हम जो ये व्हीकल है ये चंडीगढ़ में बना रहे हैं एंड अभी JSW group के सीनियर मैनेजमेंट ने डिसाइड किया है कि हम 4 units of these vehicles हम इसको यहाँ पे डिप्लॉय करें after we have received request from the civil authorities। तो उन्होंने हमें यहाँ पे बुलाया गया है एंड अभी ये जो व्हीकल है ये currently under the command of DC Amritsar है एंड अभी हम रेस्क्यू ऑपरेशंस कर रहे हैं in collaboration with SDRF, NDRF and the Indian Army।
एंड ये जो व्हीकल्स हैं सर, ये हमको हेल्प करती हैं टू प्रोवाइड ह्यूमैनिटेरियन एड। अगर आपने किसी एक लोकेशन से दूसरी लोकेशन जाना है तो इसके अंदर आठ लोग बैठ सकते हैं और from point A to point B ये व्हीकल जा सकती है। ऑल्सो हम इसके अंदर 1200 किलो का जो है वो लोड कैरी कर सकते हैं, जिसमें आपकी फूड सप्लाईज होगी, मेडिसिन होगी, जहाँ पे जो लोग स्ट्रैंडेड हैं उनको हम जो है वो रेस्क्यू कर सकते हैं। एंड अभी भी हमने ये कंटिन्यूस ऑपरेशन चल रहा है पिछले 12 घंटों से।